ਆ ਗਈ ਕਲਮੂਹੀ ਫੇਰ, ਮਸਾਂ ਕੱਢੀ ਸੀਗੀ, ਆਉਣ ਸਾਰ ਸਿੰਗ ਮਿੱਟੀ ਚੱਕਤੀ। ਕੱਢੋ ਵੱਢੜੀ ਨਾ ਹੋਵੇ ਤਾਂ। ਕਿੱਥੇ ਆ ਬਹਿੰਦੀ ਐ ਇੱਥੇ ਖਾਨ ਸੂਰੀ।
ਬਿੰਦਰੇ, ਉਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਤੂੰ ਉਹਦੀ ਕਿਉਂ ਬਰਾਬਰੀ ਕਰਦੀ ਹੁੰਨੀ ਹੈਗੀ?
ਭਾਬੀ, ਕੋਈ ਹੱਦ ਹੁੰਦੀ ਹੈ ਕਿਸੇ ਗੱਲ ਦੀ? ਜਦੋਂ ਆਊ ਉਹੀ ਗੱਲ, ਤੁਹਾਡੀ ਕੁੜੀ ਘਰੇ ਬੈਠੀ, ਤੁਹਾਡੀ ਭੂਆ ਘਰੇ ਬੈਠੀ, ਤੁਹਾਡੀ ਕੁੜੀ ਘਰੇ। ਅਸੀਂ ਕਿਹੜਾ ਇਹਦੇ ਘਰੋਂ ਖਾਣ ਜਾਂਦੇ ਹਾਂ?
ਨਹੀਂ, ਇਹ ਗੱਲਾਂ ਕੀ ਇਹ ਅੱਜ ਦੀ ਕਰਦੀ ਆ, ਹੈ? ਇਹ ਤਾਂ ਜਿੱਦੇ ਦਾ ਮੁੰਡਾ ਵਿਆਹਿਆ ਹੈਗਾ, ਜਦੋਂ ਵੀ ਘਰੇ ਆਉਂਦੀ ਆ, ਪਹਿਲਾਂ ਆਹੀ ਗੱਲ ਲੈ ਕੇ ਬਹਿ ਜਾਂਦੀ ਹੈਗੀ।
ਬਹਿ ਤਾਂ ਜਾਂਦੀ ਹੈ ਭਾਬੀ, ਪਰ ਇਹ ਨਹੀਂ ਹੁੰਦਾ ਵੀ ਹਰ ਕੀ ਵਾਰੀ ਕਿਸੇ ਦੇ ਜ਼ਖਮਾਂ ਤੇ ਨੂਨ ਭੁੱਕਣਾ ਹੁੰਦਾ ਹੈਗਾ। ਇਹ ਪ੍ਰਮਾਤਮਾ ਦਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੁੰਦਾ ਹੈਗਾ ਤੇ ਕਦੋਂ ਕੀ ਹੋ ਜੇ।
ਇਹ ਗੱਲ ਤਾਂ ਉਹ ਸੋਚਦੀ ਨਹੀਂ, ਤੈਨੂੰ ਪਤਾ ਤਾਂ ਹੈਗਾ ਹੰਕਾਰੀ ਹੋਈ ਹੈਗੀ। ਜੇ ਇਹੋ ਜੀ ਹੋਵੇ, ਚੰਗੀ ਹੋਵੇ ਤਾਂ ਆਪਦੇ ਨੂੰਹਾਂ ਪੁੱਤਾਂ ਨਾਲ ਨਾ ਲਾ ਕੇ ਖਾ ਲੇ, ਤਾਂ ਇਹ ਤਾਂ ਐ ਫਿਰਦੀ ਹੈਗੀ ਕੱਲੀ। ਜਦੋਂ ਜੀ ਕਰਦਾ ਆ ਕੇ ਬਹਿ ਗਈ, ਕਦੇ 10 ਦਿਨ ਲਾ ਗਈ, ਕਦੇ 20 ਦਿਨ ਲਾ ਗਈ। ਜਮੀ ਬੇਸ਼ਰਮੀ ਨਹੀਂ ਹੈਗੀ ਉਹਨੂੰ, ਭੋਰਾ ਸ਼ਰਮ ਨਹੀਂ ਹੈਗੀ ਉਹਨੂੰ। ਇਹ ਗੱਲ ਨਹੀਂ ਹੈਗੀ ਵੀ ਧੀ ਦੇ ਘਰੇ ਮੈਂ ਬੈਠੀ ਚੰਗੀ ਲੱਗਦੀ ਆ, ਆਖ ਮੈਂ ਤਾਂ ਇੱਥੇ ਹੀ ਰਹੂੰਗੀ ਭਾਈ ਜੇ ਮੇਰੀ ਧੀ ਰੱਖਣ ਲੱਗ ਪਈ। ਐਂ ਕਹਿੰਦੇ ਹੁੰਦੇ ਨੇ ਕਿਤੇ, ਹੈ?
ਭਾਬੀ, ਨੂੰਹਾਂ ਪੁੱਤਾਂ ਨਾਲ ਤਾਂ ਚੱਲ ਜਾਂਦਾ ਕੰਮ, ਬਾਹਰ ਤਾਂ ਅਗਲਾ ਨਾਸਾਂ ਕੁੱਟ ਦੂ ਇਹਦੀਆਂ। ਤੇ ਬਾਕੀ ਸ਼ਰਮ ਵਾਲੀ ਗੱਲ ਦੇਖ ਲਾ, ਐਡਾ ਤਾਂ ਫੋਨ ਲਈ ਫਿਰਦੀ ਹੈ ਹੱਥ 'ਚ ਤੇ ਲਾ ਲਾ ਆਉਂਦੀ ਸੁਰਖੀਆਂ ਬਿੰਦੀਆਂ, ਨੂੰਹਾਂ ਵਾਲੀ ਹੈ, ਪੁੱਤ ਪੋਤਿਆਂ ਵਾਲੀ ਹੈ, ਜਮਾਈ ਘਰੇ ਆਇਆ, ਸ਼ਰਮ ਤਾਂ ਆਉਂਦੀ ਨਹੀਂ।
ਨੀ ਕਹਾਉਂਦੀ ਵੀ ਫਿਰ ਸਾਰਿਆਂ ਤੋਂ ਆ, ਕਹਾਉਂਦੀ ਕਿਤੋਂ ਨਹੀਂ ਹੈਗੀ? ਉਰੇ ਕਿਹੜਾ ਗਾਹਾਂ ਇਹਨੂੰ ਫੁੱਲ ਕਿਰਦੇ ਨੇਗੇ, ਬਥੇਰੀ ਬੇਇੱਜ਼ਤੀ ਕਰਦੀ ਆ ਤੂੰ। ਜੇ ਉਹੀ ਗੱਲ ਤੇ ਇਹਦੀ ਜਗ੍ਹਾ ਤੇ ਕੋਈ ਹੋਰ ਹੁੰਦੇ ਆ, ਨੱਕ ਡਬੋ ਕੇ ਮਰ ਜੇ ਵਾਲੀ ਘਰੇ ਲੱਤ ਨਾ ਦੇਵੇ, ਜਿਵੇਂ ਇਹ ਕਰਦੀ ਹੈਗੀ। ਹੈ, ਇਹ ਤੀਜੇ ਦਿਨ ਟੌਰਾ ਚੱਕਦੀ ਐ ਇੱਥੇ, ਤੀਜੇ ਦਿਨ ਟੌਰਾ ਚੱਕ। ਹਜੇ ਦੇਖ ਲੈ, ਕਹਿੰਦੀ ਆਖ ਤੁਸੀਂ ਨਹੀਂ ਆਏ ਮੇਰੀ ਕੁੜੀ ਨੂੰ ਉੱਥੇ ਪਤਾ ਲੈਣ, ਵੀ ਫੋਨ ਤੇ ਗੱਲ ਤਾਂ ਤੂੰ ਸਾਡੀ ਕਰਾਉਂਦੀ ਨਹੀਂ ਸੀ ਹੈਗੀ ਇਹਦੇ ਨਾਲ।
ਅਸੀਂ ਵੀ ਫੇਰ ਹੀ ਆਉਂਦੇ ਜੇ ਕਦੇ ਤੂੰ ਢੰਗ ਨਾਲ ਸਾਡੇ ਨਾਲ ਗੱਲ ਕਰਦੀ। ਤੈਨੂੰ ਜਦੋਂ ਅਸੀਂ ਤੜਕੇ ਹੱਥ ਨੇ ਫੋਨ ਲਾਉਂਦੇ ਸੀ, ਤੂੰ ਤਾਂ ਕਹਿ ਦਿੰਦੀ ਸੀ ਮੈਂ ਨਹੀਂ ਗੱਲ ਕਰਾਉਂਦੀ, ਮੈਂ ਨਹੀਂ ਗੱਲ ਕਰਾਉਂਦੀ। ਉੱਥੇ ਵੀ ਆਈਂ ਕਿੰਗ ਖੜੀ ਰੱਖੀ ਐ ਨੇ।
ਨੀ ਕਲੇਸ਼ ਤੋਂ ਡਰਦੇ ਨਹੀਂ ਗਏ, ਜਾਣ ਨੂੰ ਤਾਂ ਬਥੇਰਾ ਵਗ ਜਾਂਦੇ ਹੈ। ਉਹਦੇ ਨਾਲ ਕੰਮੋਂ ਨਾਲ ਗੱਲ ਕਰਨ ਦਿੰਦੇ ਸੀ? ਜਮੀ ਨਹੀਂ ਤੀ ਕਰਨ ਦਿੰਦੀ ਹੈਗੀ। ਦੇਖ ਲੈ, ਪਹਿਲਾਂ ਆਪ ਫੋਨ ਚੱਕ ਲਾਂਦੀ, ਪਤਾ ਨਹੀਂ ਕਿ ਉਹਨੂੰ ਉੱਥੇ ਜਵਾਕੜੀ ਨੂੰ ਡਰਾ ਕੇ ਰੱਖ ਦਿੰਦੀ ਵੀ ਤਾਂ ਜੇ ਤੇਰੇ ਸਹੁਰਿਆਂ ਦਾ ਫੋਨ ਆ ਗਿਆ ਤਾਂ ਚੱਕਣਾ ਹੀ ਨਹੀਂ ਹੈਗਾ।
ਭਾਬੀ, ਮੇਰਾ ਤਾਂ ਨਾ ਸੱਚੀ ਨਾ ਐਂ ਜੀ ਕਰਦਾ ਹੈ ਵੀ ਇਹਨੂੰ ਧੱਕੇ ਮਾਰ-ਮਾਰ ਬਾਹਰ ਕੱਢਾਂ। ਗੱਲ ਕਰ, ਮੈਂ ਸਿਰਫ ਬਾਈ ਤੋਂ ਡਰਦੀ ਆਂ ਵੀ ਬਾਈ ਮੇਰੇ ਨਾਲ ਨਾ ਲੜ ਪਏ ਇਹਦੇ ਪਿੱਛੇ, ਵੀ ਤੂੰ ਮੇਰੀ ਕੁੜਮਣੀ ਨੂੰ ਐਂ ਕਰਕੇ ਬੇਇੱਜ਼ਤੀ ਉਹਦੀ ਬਾਹਰ ਕੱਢਤੀ। ਇਹਦਾ ਕੰਮ ਕੀ ਹੈ ਆਪਣੇ ਘਰੇ ਆ ਕੇ ਚੌਧਰ ਕਰਨ ਦਾ?
ਨੀ ਬਾਈ ਨੂੰ ਕਿਹੜਾ ਪਤਾ ਨਹੀਂ, ਉਹਨੂੰ ਵੀ ਪਤਾ ਹੀ ਹੈ ਇਹਦੇ ਕਰਤੂਤ। ਪਹਿਲਾਂ ਵਾਰੀ ਕਿੰਨੇ ਵਾਰੀ ਜਾਲ ਆਈ ਹੈ ਇਹਨੇ ਉਹ ਤੋਂ, ਹੈ ਕਿੰਨੇ ਵਾਰੀ ਬੋਲਿਆ ਗਿਆ ਇਹਨੂੰ, ਫੇਰ ਮੰਨਦੀ ਆ। ਇਹ ਤਾਂ ਉਹੀ ਗੱਲ ਕਹਿੰਦੇ ਅੱਖ ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ, ਉਹ ਗੱਲ ਹੈ ਇਹਦੀ ਤਾਂ।
ਨਹੀਂ, ਇਹਦੇ ਕੌਣ ਮਾਰਦਾ? ਇਹ ਨਾ ਹਕਾਰੀ ਤੀਵੀਂ ਹੈ, ਇਹਨੂੰ ਤਾਂ ਹੋਰ ਤਾਂ ਕੋਈ ਕੰਮ ਨਹੀਂ। ਉਹਦੇ ਚ ਨਗੋਚ ਕੱਢਤੀ, ਉਹਦੇ ਚ ਕੱਢਤੀ। ਜੇ ਇਹਨੂੰ ਪੁੱਛਣ ਵਾਲਾ ਹੋਵੇ ਤੇ ਵੀ ਤੇਰੇ ਘਰੇ, ਤੂੰ ਆਪਦਾ ਘਰ ਤਾਂ ਸਾਂਭ ਲਾ, ਦੂਜੇ ਦੀਆਂ ਫੇਰ ਕਰ ਲਈ।
ਨਹੀਂ, ਆਪਦੇ ਮੰਜੇ ਥੱਲੇ ਸੋਟੀ ਕੌਣ ਫੇਰਦਾ ਹੁੰਦਾ ਹੈ? ਆਪਦੀਆਂ ਤਾਂ ਸਾਰੀਆਂ ਐ ਹੁੰਦੀਆਂ ਨੇ ਵੀ ਭਾਈ ਮੈਂ ਤਾਂ ਸਹੀ ਹੋਈ ਆ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਆਪ ਸਰਾਹਿਆ ਨਹੀਂ ਬੰਦਾ ਸਰਾਹਿਆ ਜਾਂਦਾ ਹੁੰਦਾ, ਜੇ ਜੱਗ ਸਰਾਹੇ ਉਹਨੂੰ ਫੇਰ ਸਰਾਹਿਆ ਮੰਨੀਦਾ ਹੁੰਦਾਗਾ। ਹਾਂ, ਇਹ ਤਾਂ ਮੈਂ ਆਏ ਮੈਂ ਆਏ, ਬਸ ਆਪਦੀ ਬੜਬੋਲੀਆਂ ਕਰਦੀ ਰਹਿੰਦੀ ਹੈਗੀ।
ਕੋਈ ਨਹੀਂ।
ਹਾਂ।
ਜੇ ਇਹਦਾ ਆਹੀ ਕੁਛ ਚੱਲੀ ਗਿਆ ਨਾ, ਇਹ ਇੱਥੇ ਆ ਕੇ ਬੈਠੀ, ਮੈਨੂੰ ਤਾਂ ਉਦੇ ਫੋਨ ਕਰਦੀ ਜਿੱਦੇ ਕੋਈ ਰੱਬ ਨੇ ਭਲੋ ਭਲੀ ਕਰਨੀ ਹੋਈ ਕਰਮੋਂ ਕਰਨ ਨੂੰ, ਮੈਂ ਤਾਂ ਨਾਨਕੀ ਵਗ ਜੂੰਗੀ, ਉੱਥੇ ਲਾ ਲੂੰਗੀ ਮਹੀਨਾ। ਅਗਲੇ ਨੂੰ ਕੀ ਆ, ਕੰਮ ਚਾਹੀਦਾ ਸਿਆਲ ਦਾ ਮਹੀਨਾ, ਅਗਲਾ ਕਹਿੰਦਾ ਸਾਡਾ ਕੰਮ ਕਰਾਊਗੀ ਨਾਲ।
ਹਾਏ ਦੇਖ ਲੈ ਬਿੰਦਰੇ, ਤੂੰ ਕੰਮ ਕਰਾਉਣ ਖਾਤਰ ਆ ਕੁੜੇ, ਨਾਲੇ ਐ ਤੂੰ ਘਰੋਂ ਕਿਵੇਂ ਵਗ ਜਾਏਂਗੀ? ਆ ਤੇਰਾ ਬਾਈ ਦੇਖ ਲੈ, ਤੈਨੂੰ ਜਾਣ ਦੇ ਦੂ ਭਲਾਂ ਦੀ?
ਫਿਰ ਭਾਬੀ ਮੈਂ ਕਿੰਨਾ ਕੁ ਚਿਰ ਸੁਣੂ, ਮੈਥੋਂ ਨਹੀਂ ਚੱਲੀਆਂ ਜਾਂਦੀਆਂ ਹੁਣ, ਮੈਂ ਬਹੁਤ ਸੁਣ ਲਈਆਂ। ਹੁਣ ਪਤਾ ਨਹੀਂ ਮੇਰਾ ਕਿਹੋ ਜਿਹਾ ਮਨ ਹੋ ਗਿਆ, ਹੁਣ ਨਹੀਂ ਮੈਥੋਂ ਕਿਸੇ ਦੀਆਂ ਗੱਲਾਂ ਸੁਣੀਆਂ
ਨਹੀਂ ਹੁਣ ਗੱਲ ਸਾਰੀ ਮੈਂ ਦੱਸ ਤਾਂ ਦੇਵਾਂ ਤੇਰੇ ਭਾਈ ਨੂੰ ਵੀ ਇਹ ਐਂ ਬੋਲਦੀ ਆ ਭਾਈ, ਆਹ ਕੁਛ ਕਰਦੀ ਹੈਗੀ। ਨਹੀਂ ਉਹ ਫੇਰ ਉਹੀ ਗੱਲ, ਹੁਣ ਘਰੇ ਆਈ ਹੈਗੀ ਬਹੂ ਵਿਚਾਰੀ, ਨਿੱਕਾ ਨਿਆਣਾ ਹੋਣ ਵਾਲਾ ਗਾ, ਪਰਮਾਤਮਾ ਸੁੱਖ ਦਾ ਟਾਈਮ ਲਿਆ ਕੇ ਹੈਂ ਘਰੇ ਕਲੇਸ਼ ਖੜਾ ਹੋ ਜਾਊਗਾ। ਉਹ ਇਹ ਤੈਨੂੰ ਪਤਾ ਹੀ ਹੈ ਫਿਰ ਇਹਦੀ ਕਿਵੇਂ ਸਿੱਧੀ ਪਤਲੀ ਕਰਦਾ ਹੈਗਾ।
ਉਹੀ ਹੈ ਨਾ ਭਾਬੀ, ਫਿਰ ਇਹਨੂੰ ਤਾਂ ਆਪ ਨੂੰ ਸ਼ਰਮ ਹੈ ਨਹੀਂ। ਚੱਲ ਜੇ ਤੂੰ ਛੱਡਣ ਆਈ ਹੈ, ਛੱਡ ਜਾ, ਇੱਕ ਦਿਨ ਰਹਿ ਪਾ, ਦੋ ਦਿਨ ਰਹਿ ਪਾ, ਬੰਦਿਆਂ ਵਾਂਗੂ ਰਹਿ, ਜਿਵੇਂ ਲੋਕ ਰਹਿੰਦੇ ਆ ਰਿਸ਼ਤੇਦਾਰੀਆਂ 'ਚ, ਗੱਲਬਾਤ ਉਵੇਂ ਕਰ। ਆਉਣ ਸਾਰ ਉਹੀ ਗੱਲਾਂ, ਉਹੀ ਗੱਲਾਂ, ਵੀ ਪਹਿਲਾਂ ਤਾਂ ਤੂੰ ਧੱਕੇ ਖਾ ਕੇ ਗਈ ਐ ਇੱਥੋਂ, ਇੰਨਾ ਕੁਛ ਕਰਕੇ ਗਈ ਐ, ਹੁਣ ਫੇਰ ਤੂੰ ਉਹੀ ਗੱਲਾਂ ਚੱਕਦੀ ਐ। ਹਜੇ ਫੇਰ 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 ਮੋੜ ਮੋੜ ਕੇ ਉਹੀ, ਵੀ ਤੈਨੂੰ ਆਏਂ ਨਹੀਂ ਅਕਲ ਆਉਂਦੀ ਵੀ ਉਹੀ ਐ, ਹੁਣ ਕਿਹੜਾ ਕੋਈ ਉਹ ਬਦਲ ਗਈਆਂ ਗੱਲਾਂ। ਅਸੀਂ ਸਾਡੇ ਭਰਾ ਦੇ ਘਰੇ, ਮੈਂ ਮੇਰੇ ਭਰਾ ਦੇ ਘਰੇ ਖਾਂਦੀ ਹਾਂ, ਮੇਰੀ ਭਤੀਜੀ ਆਪਦੇ ਪਿਓ ਦੇ ਘਰੇ ਖਾਂਦੀ ਹੈ, ਤੂੰ ਸਾਨੂੰ ਕਿਹੜੀ ਆ ਕੇ ਖਵਾਉਣ ਵਾਲੀ?
ਪਤਾ ਨਹੀਂ ਕਿਉਂ ਇਹੋ ਜਿਹੇ ਲੱਛਣ ਕਰਦੀ ਹੈ। ਵੀ ਜੇ ਤੁਸੀਂ ਬੈਠੀਆਂ ਤਾਂ ਆਪਦੇ ਘਰੇ ਬੈਠੀਆਂ ਨੇ, ਤੈਨੂੰ ਕਿਹਾ, ਤੂੰ ਆਪਦੀ ਨੂੰ ਕਿਉਂ ਆਪਦੇ ਘਰੇ ਵਹਾਉਣੀ ਹੈਗੀ? ਹੈਂ, ਕਾਹਤੋਂ ਵਹਾਉਣੀ ਹੈਗੀ? ਨਾ ਦੇਖ ਲੈ, ਆਖ ਹੋਰ ਮੇਰੀ ਧੀ ਨੂੰ ਮੈਂ ਸਾਂਭ ਕਰਦੀ ਸੀ, ਮੈਂ ਇਹਨੂੰ ਦਵਾਈਆਂ ਦਿੰਦੀ ਸੀ, ਵੀ ਜਣੋ ਇੱਥੇ ਤਾਂ ਆਪਾਂ ਬੌਲੀ ਤੁਰੇ ਫਿਰਦੇ ਆ, ਇਹੀ ਕੱਲੀ ਸਿਆਣੀ ਹੈਗੀ।
ਉਹੀ ਹੈ ਨਾ ਭਾਬੀ, ਵੀ ਸਾਨੂੰ ਤਾਂ ਦੋਹਾਂ ਭੂਆ ਭਤੀਜੀ ਦੇ ਕਰਮ ਹੀ ਹਾਰੀ ਦੇ ਗਏ, ਕੰਜਰ ਬੰਦੇ ਟੱਕਰ ਗਏ। ਤੇ ਪਰ ਇਹਦੀ ਧੀ ਨੂੰ ਤਾਂ ਬਥੇਰਾ ਚੰਗਾ ਪਰਿਵਾਰ ਟੱਕਰਿਆ, ਤੂੰ ਕਿਉਂ ਆਪਦੀ ਨੂੰ ਕੌਲੇ ਵਾਹੁਣੀ ਆ ਆਪਦੇ?
ਨਹੀਂ ਜਿਹੜੀਆਂ ਇਹੋ ਜਿਹੀਆਂ ਮਾਵਾਂ ਹੁੰਦੀਆਂ ਨੇ ਨਾ, ਉਹ ਆਈਂ ਆਪਦੇ ਧੀਆਂ ਦੇ ਘਰ ਪੱਟ ਲੈਂਦੀਆਂ ਨੇ। ਉਹੋ ਜਿਹੀ ਇਹ ਆ। ਇਹ ਤਾਂ ਆਪਾਂ ਚੰਗੇ ਆ, ਜਿਹੜੀ ਵਿਚਾਰੀ ਕਰਮ ਨੂੰ ਆਪਾਂ ਰੱਖੀ ਬੈਠੇ ਆ। ਉਹ ਜਵਾਕੜੀ ਕਿੰਨੀ ਸਿਆਣੀ ਆ, ਕਿੰਨਾ ਆਪਣਾ ਕਰਦੀ ਆ। ਹੁਣ ਆਪਣੇ ਸਾਹਮਣੇ ਦੇਖ ਕੇ ਕਿੰਨੀ ਵਾਰੀ ਆਪਦੀ ਮਾਂ ਨੂੰ ਬੋਲੀ ਉਹ ਵੀ ਮਾਂ ਤੂੰ ਚੁੱਪ ਕਿਉਂ ਕਰਦੀ ਨਹੀਂ ਹੈਗੀ, ਹੈਂ, ਵੀ ਇੱਥੇ ਆਪਾਂ ਲੜਨ ਆਏ ਆਂਗੇ। ਕਿੰਨਾ ਕਿੰਨਾ ਬੋਲੀ ਆ। ਆਈ ਉਹਨੂੰ ਬੇਸ਼ਰਮੀ? ਜਮੇ ਹੀ ਨਹੀਂ ਆਈ। ਉਹ ਗੱਲ ਤੇ ਤਾਂ ਆਵੇ ਹੀ ਨਾ, ਉਲਟਾ ਹਜੇ ਆਪਾਂ ਨੂੰ ਚੜ੍ਹ ਚੜ੍ਹ ਬੋਲੀ ਜਾਵੇ।
ਬੇਸ਼ਰਮੀ ਤਾਂ ਉਹ ਫੇਰ ਹੀ ਆਉਂਦੀ ਹੁੰਦੀ ਜੇ ਅਣਖ ਰੜਕ ਵਾਲੇ ਹੁੰਦੇ ਆ। ਇਹਦੇ 'ਚ ਕੀ ਹੈ ਅਣਖ ਰੜਕ, ਇਹਦੇ 'ਚ ਹੈ ਹੀ ਨਹੀਂ, ਇੱਕ ਬੋਲਣ ਹੀ ਜਾਣਦੀ ਹੈ ਫਾਫਾ, ਹੋਰ ਤਾਂ ਇਹਨੂੰ ਕੋਈ ਕਰਤੂਤ ਨਹੀਂ ਹੈਗੀ।
ਮੈਂ ਐਂ ਕਰਦੀ ਆਂ, ਮੈਂ ਐਂ ਕਰਦੀ ਆਂ। ਆਉਣ ਸਾਰ ਦੇਖ ਲੈ ਕਿੰਨੀ ਸ਼ਾਂਤੀ ਦੀ ਘਰ 'ਚ ਆ ਖੌਰੂ ਪੱਟਤਾ ਘਰ ਦੇ ਵਿੱਚ। ਲੈ ਆਸ ਗੁਆਂਢ ਨੂੰ ਵੀ ਪਤਾ ਲੱਗੇ ਨਾ ਜਦੋਂ ਇਹ ਆਉਂਦੀ ਹੈ ਵੀ ਇਹਨਾਂ ਦੇ ਕੋਈ ਆਇਆ ਹੋਇਆ ਗਾ, ਜਲੂਸ ਕੱਢਦੀ ਹੈ।
ਲੈ ਆਸ ਗੁਆਂਢ ਦੀਆਂ ਬੁੜੀਆਂ ਨੇ ਤਾਂ ਬਾਹਰ ਗਏ ਖੜ ਖੜ ਉਹਦੀ ਦੇਖ ਲਿਆ ਵੀ ਆ ਆਉਂਦੀ ਹੈ ਪੈਨੀ ਪੱਚਰੀ ਸੱਜਰੀ ਬਣੀ, ਵਧੀਆ ਚੰਗਾ ਮੇਕਅਪ ਕੀਤਾ, ਚੰਗਾ ਸੂਟ ਪਾਇਆ, ਚੰਗਾ ਹੱਥ 'ਚ ਫੋਨ ਹੈ। ਇਹਨੂੰ ਇਹਦੇ ਜਵਾਕ ਨਹੀਂ ਟੋਕਦੇ ਵੀ ਤੂੰ ਐਨੀ ਟੌਰ ਕੱਢ ਕੇ ਗਾਹਾਂ ਕੁੜੀ ਦੇ ਸਹੁਰੀ ਤਾਂ ਨਾ ਜਾ, ਆਪਦੇ ਪਿੰਡ ਕੱਢ ਲਾ।
ਨਹੀਂ ਜਵਾਕਾਂ ਦੀ ਮੰਨਦੀ ਕਦੋਂ ਆ? ਹੈਂ, ਜਵਾਕਾਂ ਦੇ ਚੁੱਲ੍ਹੇ ਤੇ ਇਹ ਰੋਟੀ ਖਾਂਦੀ ਆ, ਨਾਲੇ ਇਹ ਖਾਣ ਵਾਲੀ ਆ। ਜਵਾਕਾਂ ਨੇ ਤਾਂ ਆਪ ਪਰਾਂ ਕੱਢ ਰੱਖੀ ਹੈਗੀ, ਹੈਂ, ਆਪਦੀਆਂ ਦੋ ਥਾਪਦੀਆਂ ਖਾ ਲੈਂਦੀ ਹੈਗੀ। ਜਵਾਕਾਂ ਤੋਂ ਵੀ ਰੋਜ਼ ਨੱਕ ਬੁੱਲ ਕਢਾਉਂਦੀ ਆ। ਉਹ ਬਗਾਨੀਆਂ ਧੀਆਂ ਮੈਨੂੰ ਤਾਂ ਦੇਖ ਸਿਖਾਉਂਦੀ ਆ, ਆਖ ਹੋਰ ਮੇਰੀ ਧੀ ਨੂੰ ਦਵਾਈ ਦੇਣੀ ਆ, ਮੇਰੀ ਧੀ ਦੀ ਸਾਂਭ ਕਰਨੀ ਆ ਮੈਂ ਬੈਠ ਕੇ। ਉਹ ਬਗਾਨੀਆਂ ਧੀਆਂ ਦੀ ਜੇ ਸਾਂਭ ਕਰ ਅੱਖ ਨੂੰ ਜੇ ਜਾਪੇ ਆਪਣੇ ਸਹੁਰੇ ਘਰੇ ਕਿਹੜਾ ਕੁੜੀਆਂ ਕਰਦੀਆਂ ਨਹੀਂ ਹੁੰਦੀਆਂ ਭਾਈ ਜਾਪੇ, ਹੈ। ਉਹ ਆਏ ਵਾਰੀ ਉਹਨਾਂ ਨੂੰ ਉੱਥੇ ਪਿੰਡ ਟੱਕਰ ਦਿੰਦੀ ਸੀ ਉਹਨਾਂ ਦੇ ਪੇਕੇ। ਇੱਕ ਜਾਪਾ ਵੀ ਇਹਨਾਂ ਦੇ ਜਿਹੜੇ ਦੋਏ ਨੂੰਹਾਂ ਨੇਗੀਆਂ, ਇੱਕ ਜਾਪਾ ਵੀ ਆਪਦੇ ਘਰੇ ਨਹੀਂ ਕਰਾਇਆ ਇਹਨੇ।
ਨਹੀਂ, ਪਤਾ ਹੀ ਹੈ ਇਹਦੀਆਂ ਕਰਤੂਤਾਂ ਦਾ, ਇਹਦੇ ਕਿੱਡੇ ਕੁ ਝੰਡੇ ਚੜੇ ਆ, ਮੈਨੂੰ ਸਾਰਾ ਪਤਾ ਹੈਗਾ। ਚੱਲ ਜਾ, ਜਾ ਕੇ ਮਨਿੰਦਰ ਨੂੰ ਕਹਿ ਦੇ ਕੋਈ ਉਹਨਾਂ ਨੂੰ।
ਦੇਖਦੀ ਆਂ, ਆਈ ਨਹੀਂ ਪਤਾ ਹੈਗਾ ਮਨਿੰਦਰ ਦੇ ਮਗਰ ਵਗ ਜੇ, ਉਹਨੂੰ ਕੁਛ ਜਵਾਕੜੀ ਨੂੰ ਬੋਲਣ ਲੱਗ ਜੇ।
ਤੂੰ ਮੱਥਾ ਡੰਮ ਦੇ ਜਿਹੜਾ ਡੰਮਣਾ, ਚਾਹ ਪਾਣੀ ਰੋਟੀ ਟੁੱਕ ਦਾ।
ਮੈਂ ਹੀ ਜਾਨੀ ਹੈਗੀ ਪਰ।
ਮੇਰੇ ਇੱਥੇ ਭੇਜ ਦੇ ਮਨਿੰਦਰ ਨੂੰ, ਅਸੀਂ ਤਾਂ ਭੂਆ ਭਤੀਜੀ ਇੱਥੇ ਬਹਿ ਜਾਂਗਾ। ਤੂੰ ਭਰ ਦੇ ਭੋਬਾ ਉਹਨਾਂ ਦਾ।
ਬੜਾ ਟਾਈਮ ਲਾਉਂਦੀ ਐ ਮਾਤਾ। ਜਾ ਬਹਿ ਜਾ, ਬਹਿ ਜਾ ਮਾਂ, ਹੁਣ ਛੇਤੀ ਲੇਟ ਹੋਈ ਜਾਣਾ।
ਖੋਲ ਦੇ।
ਖੁੱਲੀ ਐ ਮਾਂ, ਖੁੱਲੀ ਐ।
ਆ ਨਾ ਤੈਨੂੰ ਪਤਾ ਵੀ ਮੇਰੀ ਮਾਂ ਨੂੰ ਖੋਲਣੀ ਨਹੀਂ ਆਉਂਦੀ ਹੈਗੀ।
ਤਾਂ ਇਹਨੂੰ ਫੜ ਲੈ, ਇਹਨੂੰ ਫੜ ਲੈ।
ਆਏ, ਗੋਡੇ ਦੁਖਦੇ ਨੇ, ਖੜ ਜਾ ਪੁੱਤ, ਬਸ ਬਸ ਪੁੱਤ।
ਆ ਕੰਪਨੀ ਵਾਲੇ ਨੇ ਮਾਂ ਲਾਇਆ ਆ ਫੜ ਕੇ ਚੜਨ।
ਅੱਛਾ, ਸਾਡੇ ਵਰਗੀਆਂ ਬੁੜੀਆਂ ਠੇਰੀਆਂ ਨੂੰ, ਹਨਾ?
ਹਾਂ।
ਤੇ ਮੈਂ ਤੈਨੂੰ ਤਾਂ ਹੀ ਤਾਂ ਕਹਿਣੀ ਐ ਵੀ ਗੋਡੇ ਵੀ ਖੜ ਗਏ ਮੇਰੇ।
ਹੁਣ ਮੈਨੂੰ ਐਂ ਤਾਂ ਦੱਸ ਦੇ ਮਾਂ।
ਹਾਂ।
ਤੂੰ ਮੇਰੇ ਨਾਲ ਕਿਉਂ ਲਮਕ ਗਈ? ਮੈਂ ਆਪਦੇ ਕੰਮ ਚੱਲਿਆ ਸੀ, ਹੁਣ ਤੂੰ ਕਿੱਧਰ ਜਾਣਾ?
ਮੈਨੂੰ ਛੱਡ ਆ ਪੁੱਤ।
ਕਿੱਥੇ?
ਜਿੱਥੇ ਮੇਰਾ ਜੀ ਕਰੂਗਾ।
ਕਿਉਂ?
ਹੁਣ ਹੋਰ ਫਿਰ ਤੂੰ ਆਖੇ ਤਾਂ ਮੇਰੇ ਲੱਗਦਾ ਨਹੀਂ ਹੈਗਾ।
ਕੀ ਆਖੇ ਲੱਗਾ ਮਾਂ ਤੇਰੇ ਮੈਂ? ਹੁਣ ਤੂੰ ਮੈਨੂੰ ਬਾਰ-ਬਾਰ ਨਾ ਬੇਸ਼ਰਮੀ ਜਿਹੀ ਨਾ ਦੇ।
ਬੇਸ਼ਰਮੀ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕੀ ਕਿਹਾ ਤੀ ਵੀ ਅੱਜ ਘੰਟਾ ਸੁਨੇਹਾ ਆਈਂ, ਸਗੋਂ ਤੂੰ 2 ਘੰਟੇ ਲੇਟ ਹੋ ਗਿਆ।
ਫਿਰ ਮਾਂ ਮੈਨੂੰ ਕੰਮ ਸੀਗਾ ਕੋਈ, ਤੈਨੂੰ ਦੱਸਿਆ ਤਾਂ ਹੈ, ਧਰਨੇ ਤੇ ਜਾਂਦੇ ਹੁੰਦੇ ਆ। ਫਿਰ ਹੁਣ ਮੈਂ ਹੋਰ ਦੱਸ ਕੀ ਕਰਾਂ? ਧਰਨੇ ਲੱਗਦੇ ਨੇ, ਧਰਨਿਆਂ ਤੇ ਜਾਣਾ ਪੈਂਦਾ ਹੈ। ਜੇ ਮੈਂ ਨਹੀਂ ਜਾਂਦਾ ਤਾਂ ਸਾਰੇ ਜਿਹੜੇ ਨਾਲ ਦੇ ਮਹਿਕਮੇ ਵਾਲੇ ਬੰਦੇ ਆ, ਫਿਰ ਉਹ ਨਾਰਾਜ਼ ਹੁੰਦੇ ਹੈਗੇ।
ਫਿਰ ਹੋ ਹੀ ਜਾਣ, ਇੱਕ ਦਿਨ ਮਾਂ ਵਾਸਤੇ ਵੀ ਟਾਈਮ ਨਹੀਂ ਕੱਢ ਸਕਦਾ ਹੈ, ਉਦੋਂ ਵੀ 2 ਘੰਟੇ ਲੇਟ ਹੋ ਗਿਆ। ਮੇਰੀ ਗੱਲ ਸੁਣ ਲੈ, ਚਲ ਉਹ ਤਾਂ ਹੋ ਗਈ, ਨਿਬੜ ਗਈ, ਵਿਚੋਲਾ ਆ ਗਿਆ ਤੀ, ਮੇਰੀ ਵਿਚੋਲੇ ਨਾਲ ਗੱਲ ਹੋ ਗਈ।
ਉਹ ਮਾਂ, ਤੇਰੀ ਤਾਂ ਗੱਲ ਹੋ ਗਈ, ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀ ਵਿਚੋਲੇ ਨਾਲ ਗੱਲ ਕਰ ਲਈਂ, ਪਰ ਗੱਲ ਤਾਂ ਹੁਣ ਗੱਲ ਦੀ ਐ ਵੀ ਜਦੋਂ ਮੈਨੂੰ ਉੱਥੇ ਕੰਮ ਪੈ ਗਿਆ, ਤੂੰ ਅਗਲੇ ਨੂੰ ਕਹਿ ਦਿੰਦੀ ਵੀ ਭਾਈ ਮੁੰਡਾ ਮੇਰਾ ਕੰਮ ਆਗਾ।
ਮੈਂ ਇਹ ਗੱਲ ਸਮਝਾਤੀ ਵਿਚੋਲੇ ਨੂੰ, ਫੋਟੋ ਤੇਰੀ ਦਿਖਾਤੀ, ਦੇਤੀ ਮੈਂ ਕੁੜੀ ਵਾਲਿਆਂ ਨੂੰ ਦਿਖਾਤੀ, ਕੁੜੀ ਦੀ ਮੈਂ ਫੋਟੋ ਰੱਖ ਲਈ। ਮੇਰੀ ਗੱਲ ਸੁਣ ਲੈ ਪੁੱਤ।
ਤੂੰ ਵੀ ਨਾ ਹਟਦੀ ਨਹੀਂ, ਫਿਰ ਇੱਕੋ ਗੱਲ ਦੇ ਮਗਰ ਪੈ ਜਾਂਦੀ ਆ। ਜਦੋਂ ਮੈਂ ਤੈਨੂੰ ਕਹੀ ਜਾਣਾ ਮਾਂ, ਕੋਈ ਨਹੀਂ ਮੈਂ ਕਰਾ ਲੂੰਗਾ ਵਿਆਹ, ਠੀਕ ਹੈ? ਹੁਣ ਤੂੰ ਐਂ ਦੱਸ ਵੀ ਮੈਂ ਪਹਿਲਾਂ ਵਿਆਹ ਕਰਾਵਾਂ ਕਿ ਧਰਨੇ ਤੇ ਬੈਠਾਂ?
ਧਰਨੇ ਤੇ ਵਿਆਹ, ਉਹ ਕਿ ਤੈਨੂੰ ਮਗਰ ਭੱਜੂਗੀ ਤੇਰੇ, ਮੇਰੇ ਕੋਲ ਸਾਡੇ ਕਿ ਮੈਂ ਕੰਮ ਕਰਾ ਲਿਆ ਕਰੂੰ, ਧਰਨੇ ਤੇ ਫਿਰਦਾ ਰਿਹਾ ਕਰੀਂ ਭੌਂਕਦਾ, ਫਿਰ ਹੋਰ ਮੈਥੋਂ ਕਹਾਵੇਂਗਾ ਤੂੰ। ਮੇਰੀ ਤਾਂ ਗੱਲ ਸੁਣ ਲਾ, ਉਹ ਵਿਚੋਲੇ ਕੋਲੇ ਤਿੰਨ ਕੁੜੀਆਂ ਨੇ। ਪਹਿਲੀ ਤਾਂ ਕੁੜੀ ਦਿਖਾਈ ਮੈਨੂੰ, ਘਰ ਦੇ ਕੰਮ ਕਰਦੀ ਤੀ, ਅਨਪੜ੍ਹ ਕੁੜੀ।
ਮੈਂ ਤਾਂ ਉਹਦੇ ਨਾਲ ਕਰਾਉਣਾ ਹੀ ਨਹੀਂ।
ਉਹ ਤਾਂ ਮੈਂ ਆਪ ਹੀ ਜਵਾਬ ਦੇਤਾ।
ਹਾਂ, ਤੈਨੂੰ ਮੈਂ ਕਿਹਾ ਲੱਗੀ ਲੱਗੀ ਨਾਲ ਕਰਵਾਉਣਾ।
ਹਾਂ, ਉਹ ਹਾਂ ਲੱਗੀ ਹੋਈ ਹੈ, ਦਿਲ ਟਿਕਾਣੇ ਰੱਖ ਲਾ। ਦੂਜੀ ਕੁੜੀ ਤੀ, ਆ ਦੇਖ ਲੈ ਮੁੰਡੇ ਫੋਨ ਕਿਵੇਂ ਕਰੀ ਜਾਂਦੇ, ਕੱਟ ਦੇ ਫੋਨ।
ਇੱਕ ਮਿੰਟ ਖੜ ਜਾ ਮਾਂ।
ਐਂ ਸੱਦੀ ਜਾਂਦੇ ਨੇ ਗੇ।
ਦੂਜੀ ਤੂੰ ਬੋਲ, ਬੋਲ, ਦੱਸੀ ਚੱਲ ਬਸ। ਕੋਈ ਨਹੀਂ, ਮੇਰਾ ਧਿਆਨ ਤੇਰੇ ਵੱਲ ਹੀ ਹੈ।
ਦੂਜੀ ਕੁੜੀ ਤੀ ਸਰਕਾਰੀ ਨੌਕਰੀ ਤੇ, ਉਹ ਕਹਿੰਦੀ ਮੁੰਡਾ ਕਹਿੰਦੀ ਓਨੇ ਹੀ ਪੱਕਿਆਂ 'ਚ ਚਾਹੀਦਾ ਮੈਨੂੰ, ਓਨੀ ਨੌਕਰੀ ਵਾਲਾ।
ਫਿਰ ਮੇਰੀ ਸਰਕਾਰੀ ਨੌਕਰੀ ਹੈ ਨਹੀਂ, ਦੂਜੀ ਵੀ ਗਈ।
ਉਹ ਵੀ ਗਈ। ਤੀਜੀ ਪੱਕੀ, ਪੁੱਤਿਆ ਸੁਣ ਤਾਂ ਲੈ ਮੇਰੀ, ਤੀਜੀ ਪੱਕੀ ਕਹਿੰਦੀ ਮੈਨੂੰ ਤਾਂ ਕੱਚਾ ਹੀ ਮੁੰਡਾ ਚਾਹੀਦਾ ਕਹਿੰਦੀ।
ਮੈਂ ਤਾਂ ਫਿਰ ਹਾਂ ਕਰਤੀ, ਨਾਲੇ ਦੇਣਗੇ ਪੁੱਤ, ਘਰ ਭਰ ਦੇਣਗੇ। ਆ ਤਾਂ ਗੱਡੀ ਕੀ ਆ, ਐਦੂ ਸੋਹਣੀ ਗੱਡੀ ਲਵਾਂਗੇ।
ਉਹ ਮਾਂ, ਮੇਰੀ ਗੱਲ ਸੁਣ, ਆਪਦੀ ਚੀਜ਼ ਨੂੰ ਆਉਂਦੀ ਨਾ ਹੁੰਦਾ। ਮੇਰੀ ਗੱਲ ਸੁਣ ਲੈ, ਦੂਜੇ ਦੀ ਥਾਲੀ ਦੇ ਵਿੱਚ ਨਾ ਲੱਡੂ ਵੱਡਾ ਦਿਖਦਾ ਹੁੰਦਾ।
ਵੇ ਤੂੰ ਹਾਂ।
ਠੀਕ ਹੈ? ਜੇ ਇੱਕ ਮਿੰਟ ਪਹਿਲਾਂ ਮੇਰੀ ਤੂੰ ਗੱਲ ਸੁਣ। ਪੱਕੀ ਹੈ ਉਹ, ਲੱਗੀ ਹੋਈ ਹੈ, ਠੀਕ ਹੈ? ਮੁੰਡਾ ਉਹ ਕੱਚਾ ਭਾਲਦੀ ਹੈ, ਠੀਕ ਹੈ?
ਹਾਂ। ਹਾਂ।
ਤੇ ਜੇ ਤੂੰ ਹੁਣ ਮੇਰੀ ਗੱਲ ਸੁਣ, ਮੈਨੂੰ ਉੱਥੇ ਫਸਾ ਦੇਂਗੀ, ਕੱਲ ਨੂੰ ਕੋਈ ਗੱਲ ਵਿੱਚੋਂ ਹੋਰ ਨਿਕਲੂਗੀ, ਠੀਕ ਹੈ? ਤੇ ਅੱਛਾ, ਪੱਕੇ ਲੱਗੇ ਵਾਲੇ ਬੰਦੇ ਮੈਂ ਤਾਂ ਦੇਖਿਆ ਨਹੀਂ ਕੋਈ ਸਰਕਾਰੀ ਲੱਗੇ ਵਾਲਾ ਐਂ ਕਹਿੰਦਾ ਮੈਂ ਪ੍ਰਾਈਵੇਟ ਨਾਲ ਵਿਆਹ ਕਰਵਾ ਲੂੰ। ਓਏ ਉਹ ਕਮਲੀ ਹੈ, ਉਹਦੇ ਖਰਚੇ ਪਤਾ ਤੈਨੂੰ ਕਿੰਨੇ ਹੋਣਗੇ? ਮਾਂ ਮੇਰੀ ਇੱਕ ਮਿੰਟ ਬਾਅਦ ਤੂੰ ਮੇਰੀ ਗੱਲ ਸੁਣ, ਆਪ ਉਹ ਲੱਖ ਰੁਪਇਆ ਕਮਾਉਂਦੀ ਹੋਊਗੀ ਤੇ ਉਹਦੇ ਖਰਚੇ ਪਤਾ ਕਿੰਨੇ ਹੋਣਗੇ ਮਾਂ? ਜੇ ਆਪ ਉਹ ਲੱਖ ਰੁਪਇਆ ਕਮਾਉਂਦੀ ਹੈ ਤਾਂ 70,000 ਦੇ ਉਹਦੇ ਖਰਚੇ ਹੋਣਗੇ, ਠੀਕ ਹੈ? ਦੂਜੀ ਗੱਲ ਤੇ ਉਹ ਫਿਰ ਪ੍ਰਾਈਵੇਟ ਨੌਕਰੀ ਵਾਲੇ ਤੋਂ 20,000 ਵਾਲੇ ਤੋਂ ਕਿਵੇਂ ਫਿਰ ਰੱਖੀ ਜਾਊਗੀ? ਤੂੰ ਐਂ ਦੱਸ, ਹੈ ਕਿੱਥੋਂ ਪੂਰੀ ਲੈ ਦੂਗਾ ਉਹ ਫਿਰ ਉਹ 20,000 ਰੁਪਏ ਨਾਲ?
ਤੂੰ ਮੇਰੀ ਗੱਲ ਸੁਣ ਲੈ, ਜਦੋਂ ਲੱਖ ਰੁਪਏ ਕਮਾਉਂਦੀ ਐ, 70,000 ਉਹ ਆਪਦੇ ਤੇ ਲਾ ਲਿਆ ਕਰੂ, 30,000 ਆਪਾਂ ਨੂੰ ਮੁੱਕਦਾ ਨਹੀਂ ਘਰ ਦਾ ਖਰਚਾ, ਤੂੰ ਬਾਕੀ ਤੇਰੀ ਤਨਖਾਹ, ਚੱਲ ਐਂ ਲਾ ਲੈ ਫਿਰ ਤੂੰ ਜਿਵੇਂ ਤੂੰ ਚੱਲਦਾ ਹੈ।
ਉਹ ਮਾਂ ਕਿੱਥੇ ਗੁਜ਼ਾਰਾ ਹੋ ਜਾਊਗਾ? ਚੱਲ 70,000 ਰੁਪਏ ਤੂੰ ਕਹਿੰਦੀ ਉਹਦਾ ਖਰਚਾ, 30,000 ਨਾਲ ਘਰ ਚੱਲ ਜਾਊਗਾ, ਤਾਂ ਹੋਰ ਕੁਛ ਤੇਲ ਪਾਣੀ ਗੱਡੀ ਦੇ ਵਾਸਤੇ, ਕੋਈ ਹੋਰ ਚੀਜ਼ਾਂ ਘਰ ਦੇ ਵਾਸਤੇ, ਜਵਾਕ ਨਹੀਂ ਹੋਣਗੇ ਹੈ?
ਵੇ ਜਵਾਕਾਂ ਵਾਲੀ ਖਬਰ ਆ, ਸੁਧਰ ਵੀ ਜਾਊ, ਇੰਨੇ ਪੈਸੇ ਲਾਉਣੇ ਬੰਦ ਵੀ ਕਰ ਦੂਗੀ। ਤੈਨੂੰ ਪਤਾ ਹੈ, ਜਦੋਂ ਆਪਦਾ ਫਿਰ ਘਰ ਦਾ ਪਿਆਰ ਹੋ ਜੂ ਵੀ ਮੇਰਾ ਘਰ ਹੈ, ਮੇਰੇ ਬੱਚੇ, ਉਹਦਾ ਖਰਚਾ ਅੱਧਾ ਕਰ ਦੂਗੀ।
ਉਹ ਇਹ ਜਾਵਾਂ ਹੈਗਾ ਵਿਚੋਲਾ ਕੌਣ ਹੈ ਪਹਿਲਾਂ ਤਾਂ ਮੈਨੂੰ ਐਂ ਦੱਸ, ਜਿਹੜਾ ਤੈਨੂੰ ਇੰਨੇ ਰਿਸ਼ਤੇ ਦੇ ਗਿਆ।
ਹਾਂ। ਤੂੰ ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਕੁੜੀ ਦੀ ਫੋਟੋ ਹੈ, ਉਹ ਪਾ ਗਿਆ, ਮੈਂ ਤਾਂ ਪਵਾ ਲਈ।
ਹੈਂ?
ਤੈਨੂੰ ਪਤਾ ਵੀ ਮੇਰੀ ਮਾਂ ਕਿੰਨੀ ਉਹ ਹੈਗੀ, ਮੈਂ ਉਹੀ ਨਹੀਂ ਹਾਂ ਕਰਦੀ।
ਤੂੰ ਲਿਆ ਮੈਨੂੰ ਫੋਟੋ ਦਿਖਾ ਦੇ, ਇੱਕ ਮਿੰਟ ਖੜ ਜਾ, ਮੈਂ ਤੈਨੂੰ ਦੱਸਦਾ, ਖੜ ਜਾ।
ਇਹ ਆ ਦੇਖ। ਆ ਦੇਖ, ਆ ਦੇਖ, ਨੈਣ ਨਕਸ਼ੇ ਦੇਖ ਪਹਿਲਾਂ ਕੁੜੀ ਦੇ।
ਕਿਉਂ ਕਿਉਂ, ਤੈਨੂੰ ਕਿਹਾ ਸੀਗਾ ਨਾ ਕੋਈ ਨਾ ਕੋਈ ਕੱਜ ਤਾਂ ਹੋਊਗਾ।
ਤੇ ਕੱਜ ਕੀ ਹੈ?
ਹੈਂ? ਤੇ ਫਿਰ ਹੋਰ ਕੀ ਹੈ? ਇਹ ਕੋਈ ਜਚੂਗੀ ਮੇਰੇ ਨਾਲ? ਤੂੰ ਮਾੜਾ ਮੋਟਾ ਰੰਗ ਰੂਪ ਤਾਂ ਦੇਖ ਮਾਂ ਮੇਰਾ, ਤੇਰੇ ਨਾਲ ਜੱਚਦਾ ਕੁਛ?
ਲੈ ਹਾਏ, ਕਮਾਲ ਹੋ ਗਈ, ਦੋ ਹੀ ਰੰਗ ਹੁੰਦੇ ਨੇ, ਰੱਬ ਨੇ ਦੋ ਹੀ ਰੰਗ ਬਣਾਏ ਨੇ, ਗੋਰਾ ਤੇ ਕਾਲਾ।
ਹੈਂ? ਤੇ ਫਿਰ ਮਾਂ ਕਾਲੀ ਫਿਰ ਜੱਚਦੀ ਐ ਸਰਕਾਰੀ ਨੌਕਰੀ ਵਾਲੀ ਕਾਲੀ ਕੁੜੀ? ਤੂੰ ਕਮਾਲ ਕਰਦੀ ਐ ਮਾਂ। ਤੇ ਤੂੰ ਐਂ ਦੱਸ ਮੈਨੂੰ, ਠੀਕ ਐ, ਤੂੰ ਮੈਨੂੰ ਵੇਚਣ ਲੱਗੀ ਐ?
ਹਾਂ। ਹਾਏ ਮੈਂ ਮਰ ਜਾਂ ਵੇ, ਤੂੰ ਤਾਂ ਵਿੱਚ ਵਿੱਚ ਮਸਾਂ ਦੇਖੇ, ਤੈਨੂੰ ਵੇਚੂਗੀ ਭਲਾ?
ਹੈਂ?
ਪੁੱਤ, ਇੱਕ ਵਾਰੀ ਬਿਊਟੀ ਪਾਰਲਰ ਚ ਜਾਇਆ ਕਰੂ, ਮਹੀਨਾ ਹੀ ਚੌਂਕਿਆ ਕਰੂ ਚੰਨ ਦੇ ਟੁਕੜੇ ਵਾਂਗੂ, ਫੇਰ ਫੇਰ ਜਦੋਂ ਮਾੜੀ ਜੀ ਫਿੱਕੀ ਪਿਆ ਕਰੂ, ਫੇਰ ਲਾਈਆ ਕਰਾਂਗੇ।
ਮੇਰੀ ਗੱਲ ਸੁਣ ਲਾ ਮਾਂ।
ਹਾਂ।
ਠੀਕ ਐ, ਪਹਿਲਾਂ ਤਾਂ ਮੈਨੂੰ ਵਿਚੋਲੇ ਨਾਲ ਗੱਲ ਕਰਵਾ।
ਹਾਂ।
ਤੇ ਤੂੰ ਉਹਨੂੰ ਮੇਰੀ ਫੋਟੋ ਦਿਖਾਈ ਸੀ?
ਹਾਂ।
ਹੈ? ਤੇ ਉਹ ਕਿਵੇਂ ਕਹਿ ਗਿਆ ਤੈਨੂੰ, ਕਿਹੜੇ ਹਿਸਾਬ ਨਾਲ ਕਹਿ ਗਿਆ ਵੀ ਐਂ ਕਰਕੇ ਵੀ ਇਹ ਕੁੜੀ ਦੇ ਨਾਲ ਵੀ ਮੇਰਾ ਰਿਸ਼ਤਾ ਜੱਚ ਜੂਗਾ? ਹੈ ਉਹ ਲੋਕ ਕੀ ਕਹਿਣਗੇ? ਪਹਿਲਾਂ ਤੂੰ ਮੈਨੂੰ ਐਂ ਦੱਸ, ਇਹ ਰਿਸ਼ਤੇ ਵਾਸਤੇ ਤਾਂ ਮਾਮੇ ਨੇ ਨਹੀਂ ਮੰਨਣਾ। ਤੂੰ ਐਂ ਕਰ, ਮਾਮੇ ਨੂੰ ਫੋਟੋ ਦਿਖਾ ਦੇ ਲੈ ਇਹਦੀ।
ਵੇ ਕਮਲਿਆ, ਜੇ ਮਾੜੇ ਰੰਗ ਪੱਕਾ ਹੈ, ਤਾਈਓ ਸਰਕਾਰੀ ਨੌਕਰੀ ਵਾਲੀ ਇੱਕ ਕੱਚੇ ਨੂੰ ਹਾਂ ਕਰਦੀ ਐ। ਦਿਮਾਗ ਨੂੰ ਹੱਥ ਮਾਰ ਲਿਆ ਕਰ ਮਾੜਾ ਮੋਟਾ।
ਕੋਈ ਨਹੀਂ, ਫਿਰ ਮੈਨੂੰ ਵੀ 6 ਮਹੀਨਿਆਂ ਨੂੰ ਕੋਈ ਪੱਕੀ ਨੌਕਰੀ ਮਿਲ ਜੂਗੀ, ਠੀਕ ਹੈ? ਤੇ ਕੋਈ ਮੈਨੂੰ ਕੋਈ ਐਂ ਕਾਹਲੀ ਨਹੀਂ ਹੈਗੀ ਕਿ ਮੈਂ ਅੱਡੀਆਂ ਚੱਕ ਕੇ ਫਾਹਾ ਨਹੀਂ ਲੈਣਾ ਮਾਂ, ਠੀਕ ਹੈ? ਗੱਲ ਸੁਣ ਲੈ।
ਹਾਂ।
ਚੱਲ ਤੂੰ ਫਿਰ ਐਂ ਕਰ ਮਾਂ, ਠੀਕ ਹੈ, ਤੂੰ ਐਂ ਕਰੀਂ ਵੀ ਜਿਹੜੀ ਆਹ ਫੋਟੋ ਹੈ, ਇਹ ਫੋਟੋ ਤੂੰ ਨਾਨਕੇ ਲੈ ਜਾ, ਠੀਕ ਹੈ? ਤੇ ਨਾਨਕੇ ਸਾਰਿਆਂ ਨੂੰ ਦਿਖਾ ਦੇ, ਮਾਮੀ ਨੂੰ ਦਿਖਾ ਦੇ, ਮਾਮੇ ਨੂੰ ਦਿਖਾ ਦੇ, ਨਾਨੀ ਨੂੰ ਦਿਖਾ ਦੇ। ਜੇ ਉਹਨਾਂ ਨੇ ਹਾਂ ਕਰਤੀ, ਠੀਕ ਹੈ, ਤਾਂ ਮੈਂ ਵਿਆਹ ਕਰਵਾ ਲੂੰਗਾ, ਕੋਈ ਗੱਲ ਨਹੀਂ, ਮੈਂ ਪਾ ਲੂੰਗਾ ਗਲ ਦੇ ਵਿੱਚ ਸੰਗਲ ਜੇ ਤੂੰ ਕਹਿੰਦੀ ਹੈ ਨਾ। ਪਰ ਗੱਲ ਸੁਣ ਲੈ ਮੇਰੀ, ਤੂੰ ਐਂ ਦੇਖ ਲੈ ਵੀ ਜੇ ਤੂੰ ਇਹਦੇ ਨਾਲ ਮੇਰਾ ਵਿਆਹ ਕਰਵਾਤਾ, ਸਾਡਾ ਦਿਲ ਨਹੀਂ ਮਿਲਣਾ ਮਾਂ, ਮੈਂ ਤੈਨੂੰ ਸਹੀ ਗੱਲ ਦੱਸਤੀ, ਠੀਕ ਹੈ? ਮੈਂ ਇਹਨੂੰ ਬੁਲਾਇਆ ਨਹੀਂ ਕਰਨਾ, ਫਿਰ ਆਪਣੇ ਘਰ ਦੇ ਵਿੱਚ ਇਹ ਗੱਲ ਪਿੱਛੇ ਲੜਾਈ ਹੋਊਗੀ।
ਆ ਲੜਾਈ ਤਾਂ ਤੂੰ ਰੋਜ਼ ਹੀ ਕਰਦਾ ਹੈ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਕਹਿੰਦਾ ਮਾਮੇ ਤੇ ਨਾਨੀ ਨੂੰ ਦਿਖਾ ਦੇ, ਨਾਨੀ ਨੂੰ ਕਰਤਾ ਫੋਨ, ਨਾਨੀ ਤੇਰੀ ਉਰੇ ਆਊਗੀ। ਮੈਨੂੰ ਵੀ ਜਾਣਦੀ ਆਂ ਬੱਚੂ, ਤੇਰੀ ਕਿਸੇ ਹੋਰ ਨਾਲ ਗੱਲ ਹੈ। ਤੂੰ ਚਿੱਟਾ ਨਾ ਕਹਿ ਦੇ ਮੈਨੂੰ ਵੀ ਮਾਤਾ ਮੈਂ ਹੋਰ ਕਿਸੇ ਨਾਲ ਵਿਆਹ ਕਰਾਊਂ। ਮਰਜ਼ੀ ਕਰ ਭਾਈ।
ਮੇਰੀ ਗੱਲ ਤਾਂ ਸੁਣ ਲੈ ਮਾਂ, ਤੂੰ ਯਾਰ ਤੂੰ ਇਹੋ ਜਿਹੀਆਂ ਗੱਲਾਂ ਕਹਿੰਦੀ, ਤੂੰ ਆਪਦੇ ਜਵਾਕ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੋਹਣੀ ਲੱਗਦੀ ਐ? ਹੈਂ? ਕੋਈ ਨਹੀਂ, ਜਦੋਂ ਤੈਨੂੰ ਮੈਂ ਕਹਿ ਤਾ, ਜੇ ਇਹੋ ਜਿਹੀ ਕੋਈ ਗੱਲਬਾਤ ਹੁੰਦੀ, ਕਿਸੇ ਹੋਰ ਨਾਲ ਗੱਲਬਾਤ ਹੁੰਦੀ, ਤਾਂ ਤੈਨੂੰ ਮੈਂ ਸਪਸ਼ਟ ਕਹਿ ਦਿੰਦਾ, ਠੀਕ ਆ ਨਾ? ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਬਸ ਕੋਈ ਗੱਲ ਨਹੀਂ ਭਾਈ, ਸਮਝੀ ਖੜੀ ਆ ਮੈਂ, ਪਾਗਲ ਨਹੀਂ ਆ, ਚਿੱਟੇ ਊਈਂ ਨਹੀਂ ਆਏ ਹੈਗੇ ਧੁੱਪ ਚ। ਹੰਢੀ ਹੋਈ ਆਂ ਮੈਂ ਵੀ, ਸਾਰੀ ਉਮਰ ਕੱਢ ਲਈ ਸੋਨੂੰ ਪਾਲ ਪਾਲ ਕੇ।
ਬਾਰੀ ਬੰਦ ਕਰ ਦੇ ਮਾਂ, ਮੈਂ ਨਹੀਂ ਵਿਆਹ ਕਰਾਉਂਦਾ, ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਤੀ। ਭਾਵੇਂ ਨਾਨੀ ਨੂੰ ਸੱਦ ਲਾ, ਭਾਵੇਂ ਮਾਮੇ ਨੂੰ ਸੱਦ ਲਾ, ਭਾਵੇਂ ਕਿਸੇ ਨੂੰ ਮਰਜ਼ੀ ਸੱਦ ਲਾ। ਕਮਾਲ ਆ ਯਾਰ, ਲੈ ਦੇਖ ਲੈ। ਰੰਗ ਰੂਪ ਦਿਸਦਾ ਕੋਈ ਮਿਲਦਾ ਗਾ? ਮੈਂ ਕਰਦਾ ਮਾਮੇ ਨਾਲ ਗੱਲ, ਕੋਈ ਨਹੀਂ, ਮੈਂ ਕਰਦਾ ਫੋਨ। ਮਾਮਾ ਆ ਤੂੰ, ਕਮਾਲ ਹੋ ਗਈ ਯਾਰ, ਹੈਂ?
ਹਾਂਜੀ ਭਾਬੀ, ਬੈਠ ਜਾਓ, ਤੁਸੀਂ ਕਾਹਤੋਂ ਤੁਰੇ ਫਿਰਦੇ ਹੋ? ਬੈਠੋ।
ਕੁਛ ਨਹੀਂ।
ਤੁਸੀਂ ਐਵੇਂ ਨਾ ਤੁਰੇ ਫਿਰਿਆ ਕਰੋ।
ਉਹ ਕੁਛ ਨਹੀਂ ਹੁੰਦਾ, ਆਪਦੇ ਕਮਰੇ ਚੋਂ ਇੱਥੇ ਤੁਰ ਕੇ ਆਈ ਆਂ, ਫਿਰ ਕੀ ਹੋ ਗਿਆ?
ਹਾਂ, ਰੈਸਟ ਕਰਿਆ ਕਰੋ।
ਤੂੰ ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਮੈਨੂੰ ਤਾਂ ਠੰਡ ਜਿਹੀ ਲੱਗੀ ਜਾਂਦੀ ਹੈ, ਮੈਂ ਕਿਹਾ ਚੱਲ ਕੋਟ ਜਿਹਾ ਪਾ ਲਾਂ।
ਹੋਰ ਠੰਡ ਹੋ ਰਹੀ ਹੈ, ਹੁਣ ਤਾਂ ਕੱਪੜੇ ਪਾ ਕੇ ਰੱਖਿਆ ਕਰ।
ਹਾਂਜੀ ਹਾਂਜੀ ਭਾਬੀ।
ਤੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ ਭਾਬੀ।
ਮੈਂ ਤਾਂ ਤੈਨੂੰ ਨਾ ਇਹੀ ਗੱਲ ਕਹਿੰਦੀ ਸੀ ਕਿ ਤੇਰੀ ਪਿਛਲੀ ਜ਼ਿੰਦਗੀ 'ਚ ਜੋ ਕੁਛ ਹੋ ਗਿਆ ਨਾ, ਹੁਣ ਤੂੰ ਭੁੱਲ ਕੇ ਨਾ ਅੱਗੇ ਵਧ ਜਾ, ਉਹਦੇ ਬਾਰੇ ਸੋਚੀ ਨਾ ਜਾਇਆ ਕਰ।
ਮੈਂ ਸਮਝੀ ਨਹੀਂ ਭਾਬੀ ਤੁਹਾਡੀ ਗੱਲ, ਤੁਸੀਂ ਕਿਹਦੇ ਬਾਰੇ ਕਹਿ ਰਹੇ ਹੋ?
ਆਹੀ ਜਿਹੜੀ ਕਿੱਕਰ ਸਿੰਘ ਵਾਲੀ ਸਾਰੀ ਗੱਲ ਹੋਈ ਹੈਗੀ।
ਅੱਛਾ, ਠੀਕ ਹੈ। ਹੋਰ ਕੁਛ ਭਾਬੀ?
ਕੁਛ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਕਿ ਤੂੰ ਨਾ ਅੱਗੇ ਦੀ ਜ਼ਿੰਦਗੀ ਬਾਰੇ ਸੋਚ। ਉਹ ਜਿਹੜਾ ਕੁਛ ਵੀ ਹੋਇਆ ਤੇਰੇ ਨਾਲ, ਸਾਰਾ ਕੁਝ ਭੁੱਲ ਜਾ, ਉਸ ਇਨਸਾਨ ਨੂੰ ਹੀ ਭੁੱਲ ਜਾ ਤੂੰ, ਕਿ ਉਹ ਕਦੇ ਤੇਰੀ ਜ਼ਿੰਦਗੀ 'ਚ ਆਇਆ ਸੀ ਜਾਂ ਤੇਰੇ ਨਾਲ ਕੁਛ ਵੀ ਹੋਇਆ।
ਦੇਖੋ ਭਾਬੀ, ਮੇਰੀ ਜ਼ਿੰਦਗੀ ਆ, ਮੈਂ ਕਿਹਨੂੰ ਭੁੱਲਣਾ, ਕਿਹਨੂੰ ਮੈਂ ਯਾਦ ਰੱਖਣਾ, ਇਹ ਮੈਂ ਦੇਖਣਾ, ਨਾ ਕਿ ਤੁਸੀਂ। ਇਹ ਗੱਲ ਤੁਸੀਂ ਨਾ ਮੈਨੂੰ ਸਿਖਾਓ ਵੀ ਉਸ ਗੱਲ ਨੂੰ ਭੁੱਲ ਜਾ, ਕਿੱਕਰ ਸਿੰਘ ਨੂੰ ਭੁੱਲ ਜਾ, ਜਾਂ ਆਪਦੀ ਜ਼ਿੰਦਗੀ ਅੱਗੇ ਬਾਰੇ ਸੋਚ। ਮੈਂ ਆਪਦੀ ਜ਼ਿੰਦਗੀ 'ਚ ਕੀ ਕਰਨਾ, ਉਹ ਮੈਨੂੰ ਪਤਾ। ਤੁਸੀਂ ਤਾਂ ਮੈਨੂੰ ਨਾ ਹੀ ਸਿਖਾਓ ਤੇ ਬਾਹਲੀ ਵਧੀਆ ਗੱਲ ਹੋਊਗੀ। ਤੇ ਕਿੱਕਰ ਸਿੰਘ ਨੂੰ ਭੁੱਲ ਜਾ ਵੀ ਉਹਨੇ ਜਿਹੜਾ ਕੁਛ ਕੀਤਾ। ਤੁਹਾਡੇ ਲਈ ਆਸਾਨ ਆ ਭਾਬੀ ਇਹ ਕਹਿਣਾ, ਪਰ ਜਿਹੜਾ ਕੁਛ ਵੀ ਉਹਨੇ ਮੇਰੇ ਨਾਲ ਕੀਤਾ ਨਾ, ਮੇਰੀ ਸਾਰੀ ਜ਼ਿੰਦਗੀ ਉਹਨੇ ਤਬਾਹ ਕੀਤੀ ਆ। ਸਿਰਫ ਇੱਕ ਉਹਦੇ ਪੈਰੋਂ ਹੋਇਆ ਸਾਰਾ ਕੁਛ। ਮੇਰੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਉਹਨੇ ਨਰਕ ਬਣਾ ਕੇ ਰੱਖਤਾ, ਮੈਨੂੰ ਹਨੇਰਿਆਂ ਵਿੱਚ ਸਿੱਟਤਾ। ਮੈਂ ਉਹਨੂੰ ਕਿਵੇਂ ਭੁੱਲ ਜਾਂ?
ਮਨਿੰਦਰ।
ਤੇਰੀ ਸਾਰੀ ਗੱਲ ਨਾਲ ਵਾਕਿਫ ਆ ਮੈਂ, ਮੈਨੂੰ ਚੰਗੀ ਤਰ੍ਹਾਂ ਪਤਾ ਕਿ ਕੀ ਕੁਝ ਹੋਇਆ। ਪਰ ਜੇ ਆਪਾਂ ਉਹੀ ਗੱਲਾਂ ਯਾਦ ਕਰੀ ਜਾਵਾਂਗੇ, ਫਿਰ ਆਪਾਂ ਅੱਗੇ ਕਿਵੇਂ ਵਧਾਂਗੇ? ਨਾਲੇ ਤੂੰ ਇਹ ਨਾ ਸੋਚ ਕਿ ਮੈਂ ਤੇਰਾ ਮਾੜਾ ਸੋਚਦੀ ਆ। ਤੈਨੂੰ ਪਤਾ ਨਾ ਮੈਂ ਤੈਨੂੰ ਹਮੇਸ਼ਾ ਆਪਣੀ ਭੈਣਾਂ ਵਾਂਗੂ ਸਮਝਿਆ ਗਾ। ਜੇ ਮੈਂ ਤੈਨੂੰ ਕੁਝ ਮੰਨਦੀ ਆ, ਤੈਨੂੰ ਤਾਂ ਹੀ ਸਮਝਾ ਰਹੀ ਆ।
ਦੇਖੋ ਭਾਬੀ, ਸਮਝਾਉਣ ਨੂੰ ਕੋਈ ਮੈਂ ਕਮਲੀ ਤਾਂ ਹੈ ਨਹੀਂ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ, ਵੀ ਜੇ ਤੁਸੀਂ ਮੈਨੂੰ ਸਮਝਾਓਗੇ ਤਾਂ ਹੀ ਮੈਨੂੰ ਕਿਸੇ ਗੱਲ ਦਾ ਪਤਾ ਲੱਗੂਗਾ। ਮੈਂ ਸਿਆਣੀ ਆ, ਮੈਂ ਪੜ੍ਹੀ ਲਿਖੀ ਆ, ਮੈਨੂੰ ਸਾਰੀਆਂ ਗੱਲਾਂ ਦਾ ਹੀ ਪਤਾ ਵੀ ਮੈਂ ਅੱਗੇ ਆਪਦੀ ਲਾਈਫ 'ਚ ਕੀ ਕਰਨਾ, ਕਿਵੇਂ ਰਹਿਣਾ ਤੇ ਮੈਂ ਕਿਵੇਂ ਖੁਸ਼ ਰਹਿ ਸਕਦੀ ਆ। ਤੇ ਪਲੀਜ਼ ਮੈਨੂੰ ਵਾਰੀ-ਵਾਰੀ ਉਹਦੀਆਂ ਗੱਲਾਂ ਤਾਂ ਨਾ ਹੀ ਕਹੋ ਤੇ ਉਹ ਗੱਲਾਂ ਮੈਨੂੰ ਯਾਦ ਨਾ ਕਰਾਓ, ਮੇਰੇ ਜ਼ਖਮ ਨਾ ਖਰੀਦੋ, ਨਾ ਉਹਨਾਂ ਤੇ ਨੂਨ ਪਾਓ ਤੁਸੀਂ।
ਮਨਿੰਦਰ, ਮੈਂ ਵੀ ਤੈਨੂੰ ਇਹੀ ਸਮਝਾਉਣ ਆਈ ਆਂਗੀ ਕਿ ਤੂੰ ਜਿੰਨੀ ਛੇਤੀ ਉਹ ਸਾਰਾ ਕੁਝ ਆਪਦੇ ਦਿਮਾਗ ਚੋਂ ਕੱਢ ਦੇਂਗੀ ਨਾ, ਓਨਾ ਤੇਰੇ ਵਾਸਤੇ ਚੰਗਾ।
ਭਾਬੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਕੁਝ ਬੋਲਿਆ ਜਾਊਗਾ। ਤੁਸੀਂ ਪਲੀਜ਼ ਜਾਓ। ਜੇ ਭੁੱਲਣਾ ਹੋਇਆ ਮੈਂ ਭੁੱਲ ਜੂੰਗੀ, ਜਿਹੜੀਆਂ ਗੱਲਾਂ ਮੈਨੂੰ ਯਾਦ ਰੱਖਣ ਵਾਲੀਆਂ ਉਹ ਮੈਂ ਯਾਦ ਰੱਖ ਲੂੰਗੀ। ਪਲੀਜ਼ ਤੁਸੀਂ ਤਾਂ ਮੈਨੂੰ ਨਾ ਹੀ ਸਿਖਾਓ।
ਕੋਈ ਗੱਲ ਨਹੀਂ ਮਨਿੰਦਰ, ਜਿਵੇਂ ਤੇਰਾ ਦਿਲ ਕਰੇ ਤੂੰ ਉਵੇਂ ਕਰ ਲੈ, ਪਰ ਮੈਂ ਹਮੇਸ਼ਾ ਤੇਰੇ ਨਾਲ ਆ, ਇਹ ਗੱਲ ਕਦੇ ਨਾ ਭੁੱਲੀ।
ਮਾਸੀ ਨੇ ਜਿਹੜੀ ਗੱਲ ਕਹੀ ਸੀ ਉਹ ਤਾਂ ਜਮਾਂ ਸੱਚ ਹੋ ਗਈ। ਮਾਸੀ ਕਹਿੰਦੀ ਸੀ ਵੀ ਕੰਮੋਂ ਤੇਰੇ ਕੋਲ ਆਊਗੀ, ਕਹੂਗੀ ਵੀ ਕਿੱਕਰ ਸਿੰਘ ਵਾਲੀ ਗੱਲ ਭੁੱਲ ਜਾ। ਉਹੀ ਗੱਲ ਹੋਈ, ਭਾਬੀ ਨੇ ਆ ਕੇ ਮੈਨੂੰ ਸਾਰੀਆਂ ਗੱਲਾਂ ਉਹੀ ਕਹੀਆਂ ਜਿਹੜੀਆਂ ਕਿ ਮਾਸੀ ਨੇ ਕਹੀਆਂ ਸੀ। ਕਿ ਸੱਚੀ ਭੂਆ ਭਾਬੀ ਨੂੰ ਇਹ ਸਾਰਾ ਕੁਝ ਸਿਖਾ ਰਹੀ ਸੀ? ਕਿ ਸੱਚੀ ਭੂਆ ਦੇ ਕਹਿਣ ਤੇ ਵੀਰੇ ਨੇ ਕਿੱਕਰ ਸਿੰਘ ਨੂੰ ਛੱਡਿਆ? ਮੈਨੂੰ ਸਮਝ ਨਹੀਂ ਆ ਰਿਹਾ ਵੀ ਕੌਣ ਮੇਰਾ ਆਪਦਾ ਤੇ ਕੌਣ ਮੇਰਾ ਦੁਸ਼ਮਣ ਹੈ ਇੱਥੇ। ਕਿ ਜਿਹੜੀ ਭੂਆ ਮੈਨੂੰ ਇੰਨਾ ਲਾਡ ਕਰਦੀ ਸੀ, ਇੰਨਾ ਪਿਆਰ ਕਰਦੀ ਸੀ, ਕਿ ਉਹ ਸੱਚੀ ਮੇਰੇ ਵਾਸਤੇ ਬੁਰਾ ਸੋਚ ਸਕਦੀ ਹੈ? ਕਿ ਮੈਨੂੰ ਮਾਸੀ ਦੀਆਂ ਗੱਲਾਂ ਤੇ ਯਕੀਨ ਕਰਨਾ ਚਾਹੀਦਾ ਕਿ ਨਹੀਂ? ਪਰ ਮਾਸੀ ਨੇ ਜਿਹੜੀ ਗੱਲ ਕਹੀ ਉਹ ਜਮਾਂ ਸੱਚ ਹੋਈ ਆ। ਵੀਰੇ।
ਹਾਂ ਮਨਿੰਦਰ।
ਕਿਤੇ ਜਾ ਰਹੇ ਸੀ ਤੁਸੀਂ?
ਥੋੜਾ ਜਿਹਾ ਜਾ ਕੇ ਆਉਂਦਾ ਸੀਗਾ, ਕੀ ਹੋ ਗਿਆ?
ਅੱਛਾ, ਵੀਰੇ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਪਲੀਜ਼ ਗੁੱਸਾ ਨਾ ਕਰਿਓ ਕਿ ਮਨਿੰਦਰ ਐਂ ਕਿਉਂ ਬੋਲਦੀ ਆ, ਪਰ ਫਿਰ ਵੀ ਮੇਰੀ ਸਾਰੀ ਜ਼ਿੰਦਗੀ ਦਾ ਸਵਾਲ ਆ, ਮੈਨੂੰ ਚੰਗਾ ਨਹੀਂ ਲੱਗਦਾ ਕਿ ਕੋਈ ਮੇਰੇ ਫੈਸਲਿਆਂ 'ਚ ਬੋਲੇ।
ਕੀ ਹੋਇਆ ਭੈਣੇ, ਤੂੰ ਕਹਿਣਾ ਕੀ ਚਾਹੁੰਦੀ ਆ? ਖੁੱਲ੍ਹ ਕੇ ਦੱਸ।
ਕਹਿਣਾ ਮੈਂ ਇਹ ਚਾਹੁੰਦੀ ਆ ਕਿ ਭਾਬੀ ਆਈ ਸੀ ਮੇਰੇ ਕੋਲ।
ਕੀ ਕਹਿੰਦੀ ਸੀ?
ਮੈਨੂੰ ਕਹਿੰਦੀ ਕਿੱਕਰ ਸਿੰਘ ਵਾਲੀ ਗੱਲ ਸਾਰੀ ਭੁੱਲ ਜਾ, ਵੀ ਜਿਹੜਾ ਕੁਝ ਵੀ ਤੇਰੇ ਨਾਲ ਉਹਨੇ ਕੀਤਾ, ਜਿਹੜਾ ਕੁਝ ਵੀ ਹੋਇਆ, ਤੁਸੀਂ ਉਹਨੂੰ ਛੱਡਤਾ, ਤੂੰ ਗੱਲਾਂ ਸਾਰੀਆਂ ਦਿਮਾਗ ਚੋਂ ਕੱਢ ਦੇ, ਭੁੱਲ ਜਾ। ਫਿਰ ਮੈਨੂੰ ਐਂ ਦੱਸ ਵੀ ਐਡੀਆਂ ਐਡੀਆਂ ਗੱਲਾਂ ਕੋਈ ਬੰਦਾ ਭੁੱਲ ਸਕਦਾ? ਵੀ ਜਿਹੜਾ ਕੁਛ ਉਹਨੇ ਮੇਰੇ ਨਾਲ ਕੀਤਾ ਕਿ ਮੈਂ ਉਹ ਭੁੱਲ ਜਾਂ? ਇੱਕ ਤਾਂ ਤੁਸੀਂ ਮੇਰੇ ਤੋਂ ਉੱਤੋਂ ਦੀ ਹੋ ਕੇ ਇੱਕ ਫੈਸਲਾ ਕੀਤਾ, ਉਹਨੂੰ ਤੁਸੀਂ ਛੱਡਤਾ। ਮੈਂ ਰਿਸਪੈਕਟ ਕੀਤੀ ਤੁਹਾਡੇ ਫੈਸਲੇ ਦੀ, ਮੈਂ ਕੁਛ ਨਹੀਂ ਬੋਲੀ, ਪਰ ਫਿਰ ਵੀ ਮੈਨੂੰ ਵਾਰ-ਵਾਰ ਆ ਕੇ ਉਹੀ ਗੱਲਾਂ ਦੁਹਰਾਈਆਂ ਜਾਂਦੀਆਂ ਨੇ ਤੇ ਕੀ ਮੈਨੂੰ ਦੁੱਖ ਨਹੀਂ ਲੱਗਦਾ? ਜਾਣ ਜਾਣ ਕੇ, ਜਾਣ ਜਾਣ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਨੇ। ਹੁਣ ਮੈਨੂੰ ਨਹੀਂ ਪਤਾ ਵੀ ਇਹ ਗੱਲਾਂ ਦੁਬਾਰੇ ਦੁਬਾਰੇ ਮੇਰੇ ਕੋਲ ਕਿਉਂ ਕੀਤੀਆਂ ਜਾਂਦੀਆਂ ਨੇ। ਕੀ ਸਾਰੇ ਇਹ ਚਾਹੁੰਦੇ ਆ ਕਿ ਮੈਂ ਦੁਖੀ ਰਹਾਂ?
ਨਹੀਂ।
ਮੈਂ ਉਹ ਗੱਲਾਂ, ਜਿਹੜੀਆਂ ਗੱਲਾਂ ਮੈਂ ਭੁੱਲਣਾ ਚਾਹੁੰਦੀ ਹਾਂ, ਉਹ ਜਾਣ ਜਾਣ ਕੇ ਯਾਦ ਕਰਾਉਂਦੇ ਨੇ ਮੈਨੂੰ।
ਕੋਈ ਨਹੀਂ ਮਨਿੰਦਰ, ਤੈਨੂੰ ਉਹਨੇ ਕਹਿਤਾ ਨਾ, ਤੂੰ ਗੁੱਸਾ ਨਾ ਕਰ। ਚਲ ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾ ਦੂੰਗਾ ਵੀ ਮਨਿੰਦਰ ਕੋਲ ਇਹੋ ਜਿਹੀ ਗੱਲ ਨਾ ਕਰਿਆ ਕਰ ਤੂੰ।
ਵੀਰੇ। ਵੀਰੇ, ਗੁੱਸਾ ਕਿਉਂ ਨਾ ਕਰਾਂ? ਮੈਨੂੰ ਕਹਿੰਦੇ ਆਪਦੀ ਜ਼ਿੰਦਗੀ ਬਾਰੇ ਸੋਚ। ਮੈਨੂੰ ਐ ਦੱਸੋ, ਮੈਂ ਨਿਆਣੀ ਆ? ਮੈਂ ਜਵਾਕੜੀ ਆ 2 ਸਾਲਾਂ ਦੀ ਕਿ ਮੈਨੂੰ ਹਰ ਇੱਕ ਜਣਾ ਆ ਆ ਕੇ ਮੇਰੇ ਕੰਨ 'ਚ ਆ ਕੇ ਫੂਕਾਂ ਮਾਰਦਾ? ਕਿ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ? ਮੈਨੂੰ ਪਤਾ ਨਹੀਂ ਮੇਰੇ ਲਈ ਕੀ ਚੰਗਾ ਕੀ ਮਾੜਾ?
ਮਨਿੰਦਰ, ਮੇਰੀ ਗੱਲ ਸੁਣ, ਜੇ ਤੈਨੂੰ ਉਹਨੂੰ ਆਪਦਾ ਬਣਾ ਕੇ ਕਿਹਾ ਹੋਊਗਾ, ਕੋਈ ਬਗਾਨੀ ਥੋੜੀ ਹੈ। ਚਲ ਕੋਈ ਗੱਲ ਨਹੀਂ, ਕਹਿਤਾ, ਮੈਂ ਗਲਤੀ ਮੰਨਦਾ, ਪਰ ਮੈਂ ਸਮਝਾ ਦੂੰਗਾ ਉਹਨੂੰ, ਨਹੀਂ ਕੋਈ
ਵੀਰੇ, ਗਲਤੀ ਤੁਸੀਂ ਕਿਉਂ ਮੰਨੋਗੇ? ਤੁਸੀਂ ਤਾਂ ਹਮੇਸ਼ਾ ਮੇਰੇ ਨਾਲ ਖੜੇ ਹੋ, ਤੁਸੀਂ ਗਲਤੀ ਮੇਰੇ ਤੋਂ ਕਿਉਂ ਮੰਗਦੇ ਹੋ?
ਉਹ ਤੇਰੀ ਮੈਂ ਗੱਲ ਮੰਨਦਾ, ਸਿਰਫ ਉਹਨੇ ਤੈਨੂੰ ਐਡੀ ਗੱਲ ਕਹਿਤੀ, ਉਹਦੇ ਕਰਕੇ ਮੈਂ ਗਲਤੀ ਮੰਗ ਰਿਹਾ। ਇਹ ਤੋਂ ਬਾਅਦ ਤੈਨੂੰ ਕਦੇ ਇਹੋ ਜਿਹੀ ਗੱਲ ਨਹੀਂ ਕਹੂਗੀ, ਉਹਨੂੰ ਮੈਂ ਸਮਝਾ ਦੂੰਗਾ।
ਵੀਰੇ, ਸਮਝਾ ਦੇ ਭਾਬੀ ਨੂੰ ਕਿ ਮੇਰੇ ਫੈਸਲਿਆਂ 'ਚ ਨਾ ਹੀ ਬੋਲਿਆ ਕਰੇ। ਜਿਹੜਾ ਕੁਝ ਵੀ ਕਰਨਾ ਮੈਂ ਆਪਦੀ ਜ਼ਿੰਦਗੀ ਦਾ ਆਪ ਕਰਨਾ ਤੇ ਮੈਨੂੰ ਤਾਂ ਨਾ ਹੀ ਸਿਖਾਇਆ ਜਾਵੇ।
ਮਨਿੰਦਰ, ਇੱਕ ਮਿੰਟ, ਮੈਨੂੰ ਗੱਲ ਨਹੀਂ ਸਮਝ ਆ ਰਹੀ। ਤੇਰੀ ਭਾਬੀ ਨਾਲ ਤਾਂ ਇੰਨੀ ਬਣਦੀ ਹੁੰਦੀ, ਤੂੰ ਐਂ ਕਾਹਤੋਂ ਬੋਲੀ ਜਾਂਦੀ ਆ?
ਮੈਂ ਉਹੀ ਗੱਲ ਤਾਂ ਮੈਂ ਸੋਚੀ ਜਾਂਦੀ ਆ ਵੀ ਭਾਬੀ ਦਾ ਮੈਂ ਇੰਨਾ ਕਰਦੀ ਆ ਤੇ ਪਰ ਭਾਬੀ ਨੇ ਐ ਕਿਉਂ ਕੀਤਾ? ਭਾਬੀ ਨੇ ਇਹ ਗੱਲਾਂ ਕਿਉਂ ਕਹੀਆਂ ਵੀ ਤੂੰ ਸਾਰਾ ਕੁਝ ਭੁੱਲ ਜਾ? ਵੀਰੇ, ਕਿਉਂ ਭੁੱਲ ਜਾ ਵੀਰੇ ਮੈਂ ਸਾਰਾ ਕੁਝ? ਮੈਂ ਕਿਵੇਂ ਭੁੱਲ ਜਾ ਵੀਰੇ ਸਾਰਾ ਕੁਝ?
ਕੋਈ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਤੇਰੀ ਭਾਬੀ ਨਾਲ ਗੱਲ, ਚੰਗਾ? ਤੂੰ ਨਾ ਟੈਨਸ਼ਨ ਲੈ।
ਬਸ ਵੀਰੇ, ਮੈਂ ਕਹਿੰਦੀ ਆ, ਮੈਂ ਤੁਹਾਡੇ 'ਚ ਕੋਈ ਲੜਾਈ ਨਹੀਂ ਪਵਾਉਣਾ ਚਾਹੁੰਦੀ। ਬਸ ਵੀਰੇ, ਮੈਂ ਇਹੀ ਚਾਹੁੰਦੀ ਆ ਕਿ ਪਲੀਜ਼ ਸਾਰਿਆਂ ਅੱਗੇ ਮੇਰੇ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਮੈਨੂੰ ਜੀ ਲੈਣ ਦਿਓ, ਜਿਵੇਂ ਵੀ ਮੈਂ ਜੀਣਾ ਚਾਹੁੰਦੀ ਆ, ਮੈਨੂੰ ਜੀ ਲੈਣ ਦਿਓ।
ਦੇਖ ਮਨਿੰਦਰ, ਤੂੰ ਰਹਿਣਾ ਜਿਵੇਂ ਮਰਜ਼ੀ ਰਹਿ, ਠੀਕ ਆ? ਤੈਨੂੰ ਇਹ ਤੋਂ ਬਾਅਦ ਕੋਈ ਨਹੀਂ ਕੁਛ ਕਹਿੰਦਾ, ਠੀਕ ਆ? ਤੂੰ ਵਧੀਆ ਰਹਿ, ਠੀਕ ਆ? ਉਹਨੂੰ ਮੈਂ ਸਮਝਾ ਦੇਣਾ, ਠੀਕ ਆ? ਇਹ ਤੋਂ ਬਾਅਦ ਤੇਰੇ ਕੋਲ ਕਦੇ ਨਹੀਂ ਆਊਗੀ।
ਠੀਕ ਹੈ ਵੀਰੇ।
ਕੀ ਯਾਰ, ਮਾੜੀ ਮੋਟੀ ਕੰਮੋ ਨੂੰ ਵੀ ਸੋਚਣੀ ਚਾਹੀਦੀ ਆ ਵੀ ਉਹਨੂੰ ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਆ, ਜਾ ਕੇ ਉਹਨੂੰ ਦੱਸਦੀ ਆ ਵੀ ਉਹ ਦਿਲ ਤੇ ਕੀ ਬੀਤਦੀ ਹੋਊਗੀ। ਕੰਮੋ ਨਾਲ ਤਾਂ ਮੈਂ ਗੱਲ ਕਰਦਾ।